ਅੱਜ ਦੀ ਸਭ ਤੋਂ ਵੱਡੀ ਖਬਰ, ਸੁਖਬੀਰ ਬਾਦਲ ਨੇ ਮਨਪ੍ਰੀਤ ਇਆਲੀ ਦੇ ਉੱਤੇ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ। ਦਰਅਸਲ ਦਾਖਾ ਦੇ ਵਿੱਚ ਇੱਕ ਪ੍ਰੋਗਰਾਮ ਸੀ ਸੁਖਬੀਰ ਬਾਦਲ ਦਾ ਤੇ ਉੱਥੇ ਹੀ ਮਨਪ੍ਰੀਤ ਇਆਲੀ ਦੇ ਬਾਰੇ ਸਵਾਲ ਪੁੱਛਿਆ ਗਿਆ ਤਾਂ ਸਿੱਧਾ ਸਿੱਧਾ ਸੁਖਬੀਰ ਬਾਦਲ ਨੇ ਕਹਿ ਦਿੱਤਾ, ਗੱਦਾਰ ਮਨਪ੍ਰੀਤ ਇਆਲੀ ਦੀ ਪਾਰਟੀ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹ ਕਹਿੰਦੇ ਵੀ ਅਸੀਂ ਹਾਰੇ ਜ਼ਰੂਰ ਹਾਂ, ਪਰ ਪਾਰਟੀ ਅਕਾਲੀ ਦਲ ਜਿਹੜਾ ਆ ਹੁਣ ਨਵੇਂ ਦੁਬਾਰਾ ਤਰੀਕੇ ਤੋਂ ਕਹਿੰਦੇ ਵੀ ਜਿਹੜਾ ਅਸੀਂ ਆਪਣੇ ਆਪ ਨੂੰ ਸੁਹਿਰਦ ਕਰ ਰਹੇ ਹਾਂ, ਪਰ ਗੱਦਾਰ ਮਨਪ੍ਰੀਤ ਇਆਲੀ ਲਈ ਪਾਰਟੀ 'ਚ ਕੋਈ ਜਗ੍ਹਾ ਨਹੀਂ ਹੈ। ਉਹਨਾਂ ਨੇ ਇਹ ਵੀ ਕਹਿ ਦਿੱਤਾ ਵੀ ਆਹ ਜਿਹੜਾ ਤੁਹਾਡਾ ਬਣਾਇਆ ਹੋਇਆ ਸਾਡਾ ਐਮਐਲਏ ਸੀ, ਪਾਰਕਾਂ ਬਣਾਈਆਂ, ਸੋਹਣੇ ਸੋਹਣੇ ਜਿਹੜੇ ਆ ਰਾਹ ਬਣਾ ਦਿੱਤੇ ਆ, ਇਹ ਮੈਂ ਹੀ ਉਹਨੂੰ ਪੈਸੇ ਦਿੱਤੇ ਆ, ਉਹਨੇ ਆਪਦੀ ਜੇਬ ਚੋਂ ਨਹੀਂ ਬਣਾਏ ਹੈਗੇ। ਔਰ ਕਿਸੇ ਨੇ ਫਿਰ ਬਾਅਦ ਵਿੱਚ ਸਵਾਲ ਪੁੱਛ ਲਿਆ ਕਿ ਮਨਪ੍ਰੀਤ ਇਆਲੀ ਦਾ ਕਿੱਦਾਂ, ਕਿਉਂਕਿ ਜਦੋਂ ਵਾਹ ਵਗਦੀ ਸੀ, ਝੱਖੜ ਸੀਗਾ ਅਕਾਲੀ ਦਲ ਦੇ ਉਲਟ, ਹਲੇ ਤੱਕ ਵੀ ਹੈ, ਤਾਂ ਸਿਰਫ ਤੇ ਸਿਰਫ ਮਨਪ੍ਰੀਤ ਇਆਲੀ ਸੀ ਜਿਹੜੇ ਸੀਟ ਬਚਾ ਚੁੱਕੇ ਸੀਗੇ। ਪਰ ਮਨਪ੍ਰੀਤ ਇਆਲੀ ਦੇ ਉੱਤੇ ਹੁਣ ਵੱਡਾ ਸਵਾਲ, ਵੱਡੀ ਗੱਲ ਕਹੀ ਹੈ, ਕਹਿੰਦੇ ਵੀ ਮਨਪ੍ਰੀਤ ਇਆਲੀ ਵਰਗਾ ਜਿਹੜਾ ਗੱਦਾਰ ਹੈ ਉਹਦੀ ਪਾਰਟੀ 'ਚ ਕੋਈ ਥਾਂ ਨਹੀਂ। ਸੁਖਬੀਰ ਬਾਦਲ ਨੇ ਸਿੱਧਾ ਸਿੱਧਾ ਕਹਿ ਦਿੱਤਾ ਵੀ ਹੁਣ ਉਹ ਪਾਰਟੀ ਜੁਆਇਨ ਵੀ ਕਰਨਾ ਚਾਹਵੇ ਅਸੀਂ ਨਹੀਂ ਕਰਾਵਾਂਗੇ, ਕਿਉਂਕਿ ਨਾਲ ਉਹਨਾਂ ਨੇ ਵੱਡੇ ਬਾਦਲ ਸਾਹਿਬ ਦਾ ਹਵਾਲਾ ਦਿੱਤਾ ਹੈ। ਉਹ ਕਹਿੰਦੇ ਵੀ ਪਾਰਟੀ ਸਾਡੀ ਮਾਂ ਆ, ਇਹਦੇ ਨਾਲ ਗੱਦਾਰੀ ਕਰਨ ਵਾਲਿਆਂ ਦਾ ਕੁਝ ਨਹੀਂ ਹੈ। ਹਾਲਾਂਕਿ ਪਿਛਲੇ ਲੰਬੇ ਸਮੇਂ ਤੋਂ ਪ੍ਰਚਾਰ ਰਹੀ ਆ ਪਾਰਟੀ ਕਿ ਹੁਣ ਸਾਡੇ ਕੋਲ ਸਤਾਈ ਲੱਖ ਹੋ ਗਏ, ਤੀਹ ਲੱਖ ਹੋ ਗਏ, ਬੱਤੀ ਲੱਖ ਹੋ ਗਏ, ਨਵੇਂ ਜਿਹੜੇ ਕੇਡਰ 'ਚ ਭਰਤੀਆਂ ਹੋਈਆਂ ਨੇ। ਪਰ ਫਿਲਹਾਲ ਮਨਪ੍ਰੀਤ ਇਆਲੀ ਦੇ ਉੱਤੇ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਕਿ ਮਨਪ੍ਰੀਤ ਇਆਲੀ ਜਿਹੜਾ ਆ ਉਹ ਸਾਡੇ ਜੇ ਕਹਿ ਰਹੇ ਨੇ ਵੀ ਸਾਡੇ ਲਈ ਗੱਦਾਰ ਹੈ ਔਰ ਗੱਦਾਰ ਦੀ ਪਾਰਟੀ 'ਚ ਜਗ੍ਹਾ ਨਹੀਂ ਹੈਗੀ। ਤੁਹਾਨੂੰ ਮੈਂ ਸੁਣਾਉਣ ਦੀ ਕੋਸ਼ਿਸ਼ ਕਰਦਾ ਆ ਜੋ ਪਹਿਲਾਂ ਉਹਨਾਂ ਨੇ ਕਿਹਾ ਆ, ਫਿਰ ਉਸ ਤੋਂ ਬਾਅਦ ਗੱਲਬਾਤ ਜਿਹੜੀ ਆ ਉਹ ਲੰਬੀ ਹੋਏਗੀ, ਕਿਉਂਕਿ ਮਨਪ੍ਰੀਤ ਇਆਲੀ ਦਾ ਰਿਐਕਸ਼ਨ ਕੀ ਹੈ ਇਹ ਵੀ ਬਹੁਤ ਜਲਦ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਲਹਾਲ ਮਨਪ੍ਰੀਤ ਇਆਲੀ ਦੇ ਉੱਤੇ ਸੁਖਬੀਰ ਬਾਦਲ ਨੇ ਜੋ ਕਿਹਾ ਆ ਉਹ ਤੁਹਾਨੂੰ ਸੁਣਾਉਂਦੇ ਆ।
ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ, ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਕੀ ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੇਰੇ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ। ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲਿਓ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਤੇ ਇੱਕ ਮੈਂ ਦਫ਼ਤਰ ਖੋਲ ਰਿਹਾ, ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਚੌਵੀ ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ, ਜਿਸ ਦਿਨ ਦਫ਼ਤਰ ਖੋਲ ਦਿੱਤਾ ਮੈਂ।
ਸੀ ਮੈਂ ਕਿਹਾ ਵੀ ਸੀ ਜਦੋਂ ਝੱਖੜ ਝੁਲਦਾ ਸੀ ਤੇ ਮਨਪ੍ਰੀਤ ਇਆਲੀ ਸੀ ਜਿਨ੍ਹਾਂ ਨੇ ਅਕਾਲੀ ਦਲ ਦੀ ਸੀਟ ਬਚਾਈ ਸੀ ਦਾਖਾ ਤੋਂ। ਫਿਲਹਾਲ ਮੇਰੇ ਨਾਲ ਹੈ ਇਆਲੀ ਸਾਹਿਬ। ਪਹਿਲਾਂ ਤਾਂ ਤੁਹਾਡਾ ਰਿਐਕਸ਼ਨ ਮੈਂ ਜਾਣਨ ਦੀ ਕੋਸ਼ਿਸ਼ ਕਰਾਂਗਾ ਕਿ ਕੀ ਤੁਸੀਂ ਪਹਿਲਾ ਥਾਟ ਤੁਹਾਡੇ ਦਿਮਾਗ ਦੇ ਵਿੱਚ ਕੀ ਚੱਲਦਾ ਹੈ,
ਕਿਹੜੀ ਗੱਲੋਂ ਜੀ?
ਕਿਉਂਕਿ ਮਨਪ੍ਰੀਤ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਕਿ ਮਨਪ੍ਰੀਤ ਇਆਲੀ ਗੱਦਾਰ ਹੈ ਔਰ ਇਹਦਾ ਪਾਰਟੀ ਦੇ ਵਿੱਚ ਇਹਦੀ ਕੋਈ ਜਗ੍ਹਾ ਨਹੀਂ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਕਦੇ ਵੀ ਅਸੀਂ ਗੱਦਾਰ ਨਹੀਂ ਹੋ ਸਕਦੇ। ਇਸ ਪਾਰਟੀ ਨੇ ਸਾਨੂੰ ਪਛਾਣ ਦਿੱਤੀ ਆ। ਕਿਸੇ ਦਲ ਦੇ ਦਲ, ਕਿਸੇ ਕੋਈ ਦਲ ਸਮਝ ਸਕਦਾ, ਕੋਈ ਪਰਿਵਾਰ ਦੀ ਪਾਰਟੀ ਸਮਝਦਾ, ਉਹਦੇ ਤਾਂ ਕਹਿ ਸਕਦੇ ਅਸੀਂ, ਲੇਕਿਨ ਸ਼੍ਰੋਮਣੀ ਅਕਾਲੀ ਦਲ ਸਾਡੀ ਮਾਂ ਪਾਰਟੀ ਆ।
ਜੀ ਜੀ
ਇਸ ਪਾਰਟੀ ਕਰਕੇ ਸਾਡੀ ਸਾਰਿਆਂ ਦੀ ਪਛਾਣ ਆ। ਪ੍ਰਕਾਸ਼ ਸਿੰਘ ਬਾਦਲ ਜੀ ਜੋ ਕੁਝ ਬਣੇ ਨੇ, ਸੁਖਬੀਰ ਸਿੰਘ ਬਾਦਲ ਬਣੇ, ਅਸੀਂ ਜੋ ਬਣੇ ਆ ਇਸ ਪਾਰਟੀ। ਅੱਜ ਇਹ ਪਾਰਟੀ ਜਦੋਂ ਮਰ ਰਹੀ ਆ, ਜਦੋਂ ਤਿੰਨ ਸੀਟਾਂ ਰਹਿ ਗਈਆਂ, ਅਸੀਂ ਉਦੋਂ ਉਦੋਂ ਵੀ ਕੋਸ਼ਿਸ਼ ਕੀਤੀ, ਝੁੰਦਾ ਕਮੇਟੀ ਬਣੀ ਉਦੋਂ ਵੀ ਕੋਸ਼ਿਸ਼ ਕੀਤੀ ਬਚਾ ਲਈਏ ਪਾਰਟੀ ਨੂੰ ਆਪਾਂ। ਹੁਣ ਪਾਰਲੀਮੈਂਟ 'ਚ ਗਿਆਰਾਂ ਜਣੇ ਜ਼ਮਾਨਤ ਜ਼ਬਤ ਹੋਈ, ਫੇਰ ਚਲੋ ਅਕਾਲ ਤਖਤ ਸਾਹਿਬ ਤੇ ਇੱਕ ਹੁਕਮਨਾਮਾ ਜਾਰੀ ਹੋ ਗਿਆ। ਮੈਂ ਤਾਂ ਫੈਸਲਾ ਹੀ ਕਰ ਲਿਆ ਸੀ ਵੀ ਖਿਲਾਫ ਨਹੀਂ ਜਾਣਾ, ਘਰੇ ਬੈਠੇ ਆ।
ਹੂੰ
ਬੜੀਆਂ ਆਫਰਾਂ ਨੇ, ਜੇ ਅਸੀਂ ਕਰਨਾ ਹੋਵੇ ਤਾਂ ਅੱਜ ਵੱਡੇ ਵੱਡੇ ਅਹੁਦੇ ਸਾਨੂੰ ਤਾਂ ਲੈ ਕੇ ਦੂਜੀਆਂ ਪਾਰਟੀਆਂ ਤਿਆਰ ਨੇ ਦੇਣ ਨੂੰ, ਫਿਰ ਲੈ ਲੈਂਦੇ ਆ।
ਸੇ ਇਆਲੀ ਸਾਹਿਬ ਜੀ
ਲੇਕਿਨ ਇਸ ਪਾਰਟੀ, ਸੁਣੋ ਮੈਂ ਵੀ ਗੱਲ ਕਹਿਣਾ, ਜਿਹੜੀ ਮੈਂ ਕੀ ਕਰ ਰਿਹਾ, ਅਸੀਂ ਕੀ ਕਰ ਰਹੇ ਹਾਂ ਹੁਣ, ਅਕਾਲ ਤਖਤ ਦਾ ਇੱਕ ਹੁਕਮਨਾਮਾ ਹੋਇਆ, ਉਹਦੀ ਪਾਲਣਾ ਕਰ ਰਹੇ ਹਾਂ, ਉਹਦੇ 'ਚ ਭਰਤੀ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ। ਇਹ ਜੇ ਚਾਹੁੰਦੇ ਲੱਖਾਂ ਲੋਕ ਜਿਹੜੇ ਮੈਂਬਰ ਬਣ ਰਹੇ ਆ, ਉਹਨਾਂ ਨੂੰ ਨਾਲ ਜੋੜਨਾ ਚਾਹੁੰਦੇ ਆ, ਜਿਹੜਾ ਜੋੜਨਾ ਚਾਹੁੰਦੇ ਉਹ ਗੱਦਾਰ ਨੇ, ਜਿਹੜੇ ਆਪ ਨਹੀਂ ਚਾਹੁੰਦੇ ਕੁਛ ਨਹੀਂ। ਇੱਕ ਤਾਂ ਹੋਵੇ ਨਾ ਮੈਂ ਕੁਛ ਚਾਹੁੰਦਾ ਹੋਵਾਂ, ਅਸੀਂ ਚਾਹੁੰਦੇ ਵੀ ਲੱਖਾਂ ਬੰਦਿਆਂ ਨੂੰ ਨਾਲ ਜੋੜੋ ਅਕਾਲੀ ਦਲ ਦੇ ਤੇ ਥੋੜਾ ਤਿਆਗ ਦਿਖਾਓ ਵੀ ਆਪਣੀ ਇਸ ਮਾਂ ਪਾਰਟੀ ਨੂੰ ਆਪਾਂ ਬਚਾ ਲਈਏ ਲੋਕਾਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਨਾ ਪੰਜਾਬ ਦਾ ਭਲਾ ਨਹੀਂ ਹੋ ਸਕਦਾ।
ਜੀ
ਇਹੀ ਪਾਰਟੀ ਲੜਾਈ ਲੜ ਸਕਦੀ ਆ, ਪਰ ਲੀਡਰਸ਼ਿਪ 'ਚ ਤਿਆਗ ਦੀ ਭਾਵਨਾ ਹੋਣੀ ਚਾਹੀਦੀ ਆ, ਜਿਹੜੀ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੋਈ ਆ, ਕਿ ਕੋਈ ਅਹੁਦਾ ਨਹੀਂ, ਕਿਸੇ ਚੀਜ਼ ਦੀ ਲਾਲਸਾ ਨਹੀਂ, ਵੀ ਇਸ ਪਾਰਟੀ ਨੂੰ ਬਚਾਈਏ ਜਿਹੜੀ ਖਤਮ ਹੋ ਰਹੀ ਆ, ਉਹਦੇ ਵਿੱਚ ਆਪਾਂ ਨਿੱਜੀ ਹਿੱਤਾਂ ਨੂੰ ਤਿਆਗੀਏ। ਇੰਨਾ ਹੀ ਮਸਲਾ ਵਾ ਬਸ। ਇਹਦੇ ਲਈ ਚਾਹੇ ਸਾਨੂੰ ਕੋਈ ਪਾਰਟੀ ਨੂੰ ਬਚਾਉਣ ਲਈ ਜੋ ਮਰਜ਼ੀ ਕਵੇ ਕੋਈ।
ਜੀ ਇਆਲੀ ਸਾਹਿਬ, ਇੱਕ ਸਵਾਲ ਜਵਾਬ ਤੁਸੀਂ ਸਿੱਧਾ ਸਿੱਧਾ ਦਿਓ ਵੀ ਇਹ ਸੁਖਬੀਰ ਬਾਦਲ ਦੇ ਦਿਮਾਗ 'ਚ ਥਾਟ ਕਿੱਥੋਂ ਆ ਗਿਆ ਵੀ ਤੁਸੀਂ ਗੱਦਾਰ ਹੋ, ਕਿਉਂਕਿ ਤੁਸੀਂ ਇੱਕ ਬੰਨੇ ਕਹਿੰਦੇ ਹੋ ਵੀ ਮੇਰਾ।
ਦੱਸੋ ਜੀ। ਨਹੀਂ ਹੁਣ ਪਤਾ ਨਹੀਂ, ਨਹੀਂ ਹੁਣ ਜੇ ਤਾਂ ਤੁਹਾਨੂੰ ਲੱਗਦਾ ਅੱਜ ਤੱਕ ਵੀ ਅਸੀਂ ਕਦੇ ਪਾਰਟੀ ਦਾ ਝੰਡਾ ਥੱਲੇ ਲੱਗਣ ਦਿੱਤਾ, ਬਾਰਾਂ ਦੇ ਵਿੱਚ ਵੀ, ਉਸ ਤੋਂ ਬਾਅਦ ਜਦੋਂ ਜਿਮਨੀ ਚੋਣ ਸਰਕਾਰ ਦੇ ਖਿਲਾਫ ਲੜੀ, ਕੋਈ ਕੋਈ ਇਹ ਕਹਿਣ ਵੀ ਸਾਡੀ ਕੋਈ ਇਹਨਾਂ ਤੋਂ ਕੋਈ ਫਾਈਨੈਂਸ਼ੀਅਲੀ ਹੈਲਪ ਲਈ ਹੋਵੇ, ਕਦੇ ਕੋਈ ਸਰਕਾਰ ਤੋਂ ਫਾਇਦਾ ਲਿਆ ਹੋਵੇ, ਕਦੇ ਕੋਈ ਟੈਂਡਰ ਲਿਆ ਹੋਵੇ, ਕਦੇ ਕੋਈ ਲਾਇਸੈਂਸ ਲਿਆ ਹੋਵੇ ਵੀ ਆ ਜੀ ਆਹ ਕਾਲਜ ਦਾ ਦਸ ਦਿਨ ਵੀ ਇੱਥੇ ਆ, ਇਹਨਾਂ ਨੇ ਕਹਿੰਦੇ ਬਾਈਪਾਸ ਕੱਢਤਾ, ਬਾਈਪਾਸ ਕੱਢਣਾ ਵੀ ਉਹ ਜ਼ਮੀਨ ਤਾਂ ਵੈਸੇ ਸਾਡੀ ਕਿਹੜਾ ਵੀ ਕਿਸੇ ਸੜਕ ਤੇ ਨਹੀਂ, ਨਹਿਰ ਤੇ ਜ਼ਮੀਨ ਲੱਗਦੀ, ਬਾਈਪਾਸ ਤੇ ਲੱਗਦੀ ਨਹੀਂ ਮੇਰੀ ਜ਼ਮੀਨ
ਹਾਂਜੀ ਹੂੰ ਜੀ। ਅੱਛਾ
ਸਾਰੀ। ਪਹਿਲਾਂ ਹੀ ਦੇਖੋ, ਜਦੋਂ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਤੋਂ ਲੈ ਕੇ, ਜਨਮ ਤੋਂ ਲੈ ਕੇ ਪਿਛਲੀਆਂ ਪੁਸ਼ਤਾਂ ਤੋਂ ਗੁਰੂ ਮਹਾਰਾਜ ਦੀ ਕਿਰਪਾ ਵਾ, ਸਾਰਾ ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਕੋਲੋਂ ਖਰਚ ਕਰਕੇ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਲੰਬੇ ਸਮੇਂ ਤੋਂ ਪਾਰਟੀ ਦਾ ਝੰਡਾ ਬੁਲੰਦ ਕਰ ਰਹੇ ਹਾਂ। ਸੋ ਜੇ ਇਹਨਾਂ ਨੂੰ ਕੋਈ ਬੰਦਾ ਜੇ ਕਹਿੰਦਾ, ਸਲਾਹ ਦਿੰਦਾ ਜਾਂ ਕੋਈ ਗੱਲ ਕਰਦਾ ਪਾਰਟੀ ਦੇ ਭਲੇ ਲਈ, ਉਹ ਫਿਰ ਗੱਦਾਰ ਹੀ ਹੋ ਜਾਂਦਾ ਜਾਂ ਦੂਜੀਆਂ ਪਾਰਟੀਆਂ ਦਾ ਏਜੰਟ ਹੋ ਜਾਂਦਾ।
ਜੀ।
ਲੇਕਿਨ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਫਾਦਾਰ ਸਿਪਾਹੀ ਸੀ, ਹੈ ਤੇ ਰਵਾਂਗੇ।
ਅੱਛਾ ਇਆਲੀ ਸਾਹਿਬ, ਇੱਕ ਸਵਾਲ, ਤੁਸੀਂ ਕਹਿੰਦੇ ਆ ਵੀ ਪੱਲਿਓਂ ਪੈਸੇ ਖਰਚੇ ਆ, ਸੁਖਬੀਰ ਬਾਦਲ ਨੇ ਅੱਜ ਵਾਲੀ ਆਪਣੀ ਜਿਹੜੀ ਜਿਹੜੀ ਉਹਨਾਂ ਦੀ ਭਾਸ਼ਣ ਆ ਉਹਦੇ ਵਿੱਚ ਹੀ ਕਹਿੰਦੇ ਆ ਵੀ ਆੜਾ ਤੁਹਾਡਾ ਇੱਥੇ ਦਾ ਐਮਐਲਏ ਇਹ ਆਪਦੇ ਕੋਲੋਂ ਨਹੀਂ ਪੈਸੇ ਖਰਚਦਾ ਰਿਹਾ, ਇਹਨੂੰ ਮੈਂ ਪੈਸੇ ਦਿੰਦਾ ਰਿਹਾ, ਕਰੋੜਾਂ ਮੂੰਹ ਹੀ ਪੈਸੇ ਦਿੰਦਾ ਰਿਹਾ।
ਕਾਹਦੇ ਲਈ? ਕਾਹਦੇ ਲਈ?
ਆ ਪਾਰਕਾਂ ਕਹਿੰਦੇ ਜਿਹੜੀਆਂ ਸੋਹਣੀਆਂ ਬਣਾਤੀਆਂ ਰਾਹ।
ਨਹੀਂ, ਪਾਰਕ ਫਿਰ ਬਾਕੀ ਇੱਕ ਸੌ ਸੋਲਾਂ ਹਲਕਿਆਂ 'ਚ ਕਿਉਂ ਨਹੀਂ ਬਣੀ ਜੀ?
ਜੀ
ਉੱਥੇ ਪੈਸੇ ਦੇ ਕੇ ਬਣਵਾ ਲੈਣੀਆਂ ਸੀਗੀਆਂ। ਦੇਖੋ, ਕੁਛ ਨਾ ਕੁਛ ਪਾਕ ਸਰਕਾਰ ਦੇ ਫੰਡ ਆਉਂਦੇ ਨੇ ਸੈਂਟਰ ਸਰਕਾਰ ਤੋਂ। ਜਦੋਂ ਚੇਅਰਮੈਨ ਰਹੇ ਜ਼ਿਲ੍ਹਾ ਪ੍ਰੀਸ਼ਦ ਦੇ, ਉਦੋਂ ਵੀ ਕਰੋੜਾਂ ਰੁਪਏ ਲੈ ਕੇ ਆਏ ਆ।
ਜੀ
ਪ੍ਰਾਈਮ ਮਿਨਿਸਟਰ ਤੋਂ ਅਵਾਰਡ ਵੀ ਮਿਲਿਆ। ਕਦ ਲੈ ਉਹਦਾ ਫਾਇਦਾ ਕਿਹਦਾ? ਅਕਾਲੀ ਦਲ ਦੀ ਚੜ੍ਹਦੀ ਕਲਾ ਹੋਈ ਆ। ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ, ਇਹਨਾਂ ਨੇ ਇੱਕ ਵੀ ਹਲਕੇ ਨੂੰ ਇੱਕ ਰੁਪਿਆ ਕਿਸੇ ਨੂੰ ਸਭ ਵੰਡ ਕੇ ਦੇ ਦਿੰਦੇ ਵੀ ਦਿਹਾਤੀ ਨੂੰ ਦੇ ਦਿੰਦੇ ਆ। ਉਹਦੇ ਵਿੱਚੋਂ ਸਿਸਟਮ ਚੋਂ ਅਸੀਂ ਮਨਰੇਗਾ ਸਕੀਮ ਦੇ ਵਿੱਚੋਂ ਚੌਦਾਂ ਪੰਦਰਾਂ ਕਰੋੜ ਰੁਪਇਆ ਇਕੱਲੇ ਸਿਰਫ ਗਰਾਊਂਡਾਂ ਤੇ ਲਾਇਆ, ਜਿਹੜਾ ਇੱਕੋ ਹੀ ਹਲਕਾ ਪੂਰੇ ਇੰਡੀਆ ਦੇ ਵਿੱਚ ਜਿਹਨੇ ਇਹ ਕੰਮ ਕੀਤਾ। ਠੀਕ ਆ, ਗੁਰੂ ਨੇ ਜਿੰਨੀ ਕੁ ਸਮੱਤ ਬਖਸ਼ੀ ਆ, ਅਸੀਂ ਉਹਦੇ ਤੇ ਕੰਮ ਕੀਤਾ ਤੇ ਉਹਦੇ ਸਾਨੂੰ ਰਿਜ਼ਲਟ ਵੀ ਮਿਲੇ ਨੇ। ਤੇ ਇਸ ਲਈ ਮੇਰਾ ਸਾਡਾ ਨਿੱਜੀ ਕੋਈ ਸੁਖਬੀਰ ਸਿੰਘ ਬਾਦਲ ਨਾਲ ਕੋਈ ਵਿਰੋਧ ਨਹੀਂ ਹੈਗਾ, ਜੋ ਮਰਜ਼ੀ ਕਹੀ ਜਾਣ।
ਜੀ
ਅਸੀਂ ਤਾਂ ਇੱਕ ਪ੍ਰਿੰਸੀਪਲ ਦੀ ਜਿਹੜੀ ਪਾਰਟੀ ਨੂੰ ਬਚਾਉਣ ਲਈ ਵੀ ਕਿੱਦਾਂ ਬਚ ਸਕਦੀ ਹੈ ਪਾਰਟੀ, ਉਹ ਲੜਾਈ ਲੜ ਰਹੇ ਹਾਂ, ਲੜਦੇ ਰਵਾਂਗੇ। ਸਾਨੂੰ ਕੋਈ ਹੋਰ ਕਿਸੇ ਅਹੁਦੇ ਦੀ, ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਹੈਗੀ।
ਜੀ ਮੇਰਾ ਲਾਸਟ ਕੁਐਸਚਨ ਹੋਏਗਾ, ਤੁਹਾਡਾ ਨੈਕਸਟ ਕੋਰਸ ਆਫ ਐਕਸ਼ਨ ਕੀ ਹੋਏਗਾ ਇਆਲੀ ਸਾਹਿਬ?
ਹਾਂਜੀ, ਦੇਖੋ ਜੀ, ਅਸੀਂ ਤਾਂ ਆ ਜਿਹੜੀ ਸੇਵਾ ਲੱਗੀ ਆ, ਇਹ ਸਾਨੂੰ ਜੋ ਆਦੇਸ਼ ਹੋਇਆ ਵੀ ਤੁਸੀਂ ਭਰਤੀ ਕਰਕੇ ਤੇ ਵਿਦ ਪ੍ਰੂਫ ਪਾਰਦਰਸ਼ੀ ਭਰਤੀ ਕਰਕੇ ਡੈਲੀਗੇਟ ਚੁਣ ਕੇ ਜਥੇਬੰਦੀ ਚੋਣ ਕਰਨੀ ਆ, ਇਹ ਸਾਡੀ ਡਿਊਟੀ ਆ। ਉਸ ਤੋਂ ਅੱਗੇ ਇਹ ਸਾਰਾ ਸਿਸਟਮ ਨੂੰ ਇਹ ਜੇ ਤਿਆਗ ਦਿਖਾ ਦੇਣਗੇ, ਸਾਰੇ ਇਕੱਠੇ ਹੋ ਜਾਣਗੇ।
ਜੀ
ਉਹਦੇ ਵਿੱਚ ਅਸੀਂ ਆਪਣੇ ਲਈ ਨਹੀਂ ਕੁਝ ਕਰ ਰਹੇ ਕਿ ਆਪਣੇ ਲਈ ਕਰ ਰਹੇ ਹਾਂ, ਸ਼੍ਰੋਮਣੀ ਅਕਾਲੀ ਦਲ ਲਈ ਕਰ ਰਹੇ ਹਾਂ। ਕੀ ਇਹ ਇਹ ਮਜ਼ਬੂਤ ਕਰਨਾ ਜੇ ਚਾਹੁੰਦੇ ਨੇ, ਜੇ ਵਫਾਦਾਰ ਨੇ ਪਾਰਟੀ ਦੇ, ਤਾਂ ਇਹ ਇਹ ਆਪਣਾ ਤਿਆਗ ਦਿਖਾਉਣ ਵੀ ਕਿੱਦਾਂ ਪਾਰਟੀ ਇਕੱਠੀ ਹੋ ਸਕਦੀ ਆ। ਉਹਦੇ ਵਿੱਚ ਅਸੀਂ ਤਾਂ ਤਿਆਗ ਦਿਖਾਉਣ ਨੂੰ ਤਿਆਰ। ਜੇ ਜਿਹੜਾ ਬੰਦਾ ਤਿਆਗ ਦਿਖਾਉਂਦਾ ਉਹ ਕਦੇ ਗੱਦਾਰ ਹੋ ਸਕਦਾ? ਜਿਹੜਾ ਆਪਣੇ ਲਈ ਕੁਝ ਕਰ ਵੀ ਮੈਨੂੰ ਆ ਚਾਹੀਦਾ, ਫੇਰ ਤਾਂ ਆਪਾਂ ਕਹੀਏ ਵੀ ਉਹ ਤੂੰ ਆਪਣੇ ਲਈ ਤੁਸੀਂ ਆਹ ਕਰਕੇ ਗੱਦਾਰੀ ਕਰ ਰਹੇ ਹੋ। ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਲਈ ਕਰ ਰਹੇ ਹਾਂ। ਸੋ ਜੇ ਮਜ਼ਬੂਤੀ ਲਈ ਤੁਹਾਨੂੰ ਕੋਈ ਕਹਿੰਦਾ, ਫਿਰ ਕੀ ਕਹਿ ਸਕਦੇ ਹਾਂ? ਹੁਣ ਤਾਂ ਲੋਕਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਸਾਰੀ ਸਿੱਖ ਸੰਗਤ ਦੁਨੀਆ 'ਚ ਬੈਠੀ ਨੂੰ ਪਤਾ ਹੀ ਆ ਵੀ ਅਸੀਂ ਕਾਹਦੇ ਲਈ ਕਰ ਰਹੇ ਹਾਂ।
ਜੀ ਸੁਖਬੀਰ ਬਾਦਲ ਨੂੰ ਜੀ ਸੁਖ ਸੁਖਬੀਰ ਬਾਦਲ ਸਰਪ੍ਰਸਤ ਬਣਨਾ ਚਾਹੁੰਦੇ ਆ, ਚੀਫ ਬਣਨਾ ਚਾਹੁੰਦੇ ਇਸ ਪਾਰਟੀ ਦੇ, ਉਹਨਾਂ ਨੂੰ ਫਿਰ ਲਾ ਵੀ ਦਿੱਤਾ ਹੋਇਆ।
ਸੋ ਇਹਦਾ ਹਾਂਜੀ,
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਤਿਆਗ ਦੀ ਗੱਲ ਕਰ ਰਹੇ ਹੋ ਵੀ ਇੱਧਰ ਸੁਖਬੀਰ ਬਾਦਲ ਵੱਲ ਇਸ਼ਾਰਾ ਹੈ ਤੁਹਾਡਾ?
ਇਹ ਇਹ ਤਾਂ ਇਹ ਤਾਂ ਝੁੰਦਾ ਕਮੇਟੀ ਰਿਪੋਰਟ ਵੀ ਇਹੀ ਗੱਲ ਕਹਿੰਦੀ ਸੀਗੀ, ਵਰਕਰ ਵੀ ਇਹੀ ਗੱਲ ਕਹਿੰਦੀ। ਤਾਂ ਜਦ ਇਹਨਾਂ ਨੂੰ ਵਿੱਚ ਰਹਿ ਕੇ ਲੜ ਰਹੇ ਆ ਵੀ ਆਪਾਂ ਪਾਰਟੀ ਨੂੰ ਬਚਾ ਲਈਏ। ਹੁਣ ਦੇਖੋ, ਭਰਤੀ ਇਹ ਕਮੇਟੀ ਕਰ ਲੈਂਦੀ, ਸੱਤ ਮੈਂਬਰੀ ਤੋਂ ਕਰਵਾ ਲੈਂਦੇ, ਡੈਲੀਗੇਟਸ ਨੇ ਹੋਰ ਪ੍ਰਧਾਨ ਦੁਬਾਰਾ ਚੁਣ ਲੈਂਦੇ।
ਅਸੀਂ ਤਾਂ ਹੁਣ ਉੱਥੋਂ ਸਾਨੂੰ ਹੁਕਮਨਾਮੇ ਤੋਂ ਅਸੀਂ ਕਿੱਦਾਂ ਬਾਗੀ ਹੋ ਸਕਦੇ ਆ?
ਜੀ।
ਸਾਨੂੰ ਜਿਹੜਾ ਆਦੇਸ਼ ਜਾਰੀ ਹੋਇਆ ਤਾਂ ਕਿਵੇਂ ਬਾਗੀ ਹੋ ਸਕਦੇ ਆ? ਇਹਨਾਂ ਲਈ ਤਾਂ ਕੋਈ ਪਰਵਾਹ ਨਹੀਂ, ਨਹੀਂ ਮੰਨਦੇ। ਲੇਕਿਨ ਇੱਕ ਆਮ ਸਿੱਖ ਤਾਂ ਮੰਨਦਾ ਨਾ। ਮੈਂ ਤਾਂ ਆਪਦਾ ਆਰਾਮ ਨਾਲ ਤਿੰਨ ਸਾਲ ਤੋਂ ਛੱਡ ਕੇ ਘਰ ਬੈਠਾ ਸੀਗਾ ਵੀ ਆਪਦੀ ਵਿਧਾਨ ਸਭਾ ਦੇ ਹਲਕੇ 'ਚ ਕੰਮ ਕਰ ਰਿਹਾ ਸੀ, ਵੀ ਨਾ ਤਾਂ ਮੈਂ ਕੋਈ ਇਲੈਕਸ਼ਨ ਲੜਨੀ ਚਾਹੁੰਦਾ ਸੀ ਗਾਂਹ ਨੂੰ ਤੇ ਨਾ ਮੈਂ ਕੋਈ ਅਹੁਦਾ ਚਾਹੁੰਦਾ ਸੀਗਾ।
ਜੀ
ਮੈਂ ਤਾਂ ਚਾਹੁੰਦਾ ਸੀ ਪਾਰਟੀ ਜਿਹੜੀ ਨੇ ਸਾਨੂੰ ਪਛਾਣ ਦਿੱਤੀ ਅੱਜ ਖਤਮ ਹੋ ਰਹੀ ਆ। ਜਿਹੜਾ ਇੱਕ ਐਮਐਲਏ, ਇੱਕ ਬੱਚੇ ਸਿੱਖ ਐਮਐਲਏ, ਇੱਕ ਬੀਬੀ ਜੀ ਨੇ ਦੂਜਾ ਛੱਡ ਕੇ ਚਲੇ ਗਿਆ, ਵੀ ਉਹ ਬੰਦਾ ਵੀ ਜੇ ਨਹੀਂ ਗੱਲ ਕਰੂ ਪਾਰਟੀ ਨੂੰ ਬਚਾਉਣ ਲਈ, ਫਿਰ ਕੌਣ ਕਰੂਗਾ ਪਾਰਟੀ ਨੂੰ ਬਚਾਉਣ ਲਈ ਗੱਲ? ਜੇ ਇਸ ਗੱਲ ਤੇ ਵੀ ਅਸੀਂ ਬੋਲ ਵੀ ਨਹੀਂ ਸਕਦੇ ਹੈਗੇ, ਪੱਚੀ ਪੱਚੀ ਸਾਲ ਅਸੀਂ ਲਾਏ ਇਸ ਪਾਰਟੀ ਦੇ ਵਿੱਚ ਤੇ ਆਪਣੀ ਸਾਰੀਆਂ ਆਪਣੀ ਜਵਾਨੀ ਸਾਰੀ ਇਸ ਪਾਰਟੀ ਦੇ ਲੇਖੇ ਲਾਈ ਆ, ਤੇ ਅਸੀਂ ਲੱਖਾਂ ਕਰੋੜਾਂ ਰੁਪਈਆ ਲੋਕਾਂ ਦੇ ਭਲੇ ਲਈ ਇਸ ਪਾਰਟੀ ਦੀ ਚੜ੍ਹਦੀ ਕਲਾ ਲਈ ਖਰਚ ਕੀਤਾ ਵਾ, ਤੇ ਫਿਰ ਅਸੀਂ ਕੀ ਇੰਨੀ ਸਾਡੇ ਕੋਲ ਇੰਨਾ ਵੀ ਹੈ ਨਹੀਂ ਕਿ ਅਸੀਂ ਇਸ ਪਾਰਟੀ ਨੂੰ ਬਚਾਉਣ ਲਈ ਵੀ ਹਾਅ ਦਾ ਨਾਰਾ, ਕਿਉਂਕਿ ਪਾਰਟੀ ਇੱਕ ਪਰਿਵਾਰ ਦੀ ਨਹੀਂ ਹੈਗੀ, ਇਹ ਪਾਰਟੀ ਪੰਥ ਦੀ ਆ।
ਜੀ।
ਇੱਕ ਪਰਿਵਾਰ ਦੀ ਪਾਰਟੀ ਚੋਂ ਸਾਨੂੰ ਇਹ ਕਹਿ ਸਕਦੇ ਵੀ ਤੁਸੀਂ ਪਰਿਵਾਰ ਦੀ ਪਾਰਟੀ ਦੇ ਮੈਂਬਰ ਨਹੀਂ ਹੈਗੇ, ਨਾ ਬਣ ਸਕਦੇ ਹੋ, ਪਰ ਇਹ ਪੰਥ ਦੀ ਪਾਰਟੀ ਚੋਂ ਥੋੜੀ ਕੋਈ ਕੱਢ ਸਕਦਾ ਵਾ।
ਜੀ ਮ- ਅ, ਇਆਲੀ ਸਾਹਿਬ ਬਹੁਤ ਜੀ
ਹਾਂ, ਅਸੀਂ ਇੱਕ ਇੱਕ ਦਲ, ਇੱਕ ਪਰਿਵਾਰ ਦੇ ਦਲ ਦੇ ਮੈਂਬਰ ਨਹੀਂ ਹੈਗੇ, ਅਸੀਂ ਕਹਿ ਸਕਦੇ ਨਹੀਂ ਬਣ ਸਕਦੇ, ਤੇ ਉਹ ਤਾਂ ਬਣੋਗੇ ਜੇ ਤੁਸੀਂ ਬਿਲਕੁਲ ਆਪਾਂ ਉਹ ਜੋ ਕਹਿੰਦੇ ਉਹੀ ਮੰਨੀ ਜਾਓ, ਚਾਹੇ ਗਲਤ ਹੈ ਚਾਹੇ ਸਹੀ ਆ।
ਜੀ
ਸੋ ਇਸ ਲਈ ਜੋ ਇੱਕ ਸੰਸਥਾ ਨੂੰ ਬਚਾਉਣ ਲਈ ਤੁਹਾਨੂੰ ਬੋਲਣਾ ਹੀ ਪੈਣਾ, ਇਹ ਤੇ ਇਹਦੇ ਤੇ ਤਾਂ ਹੀ ਸੰਸਥਾ ਬਚ ਸਕਦੀ ਹੈ। ਸੋ ਲਈ ਜੋ ਮਰਜ਼ੀ ਕਹੀ ਜਾਣ ਆਪਾਂ ਨੂੰ, ਸਾਡਾ ਕੋਈ ਨਿੱਜੀ ਕਿਸੇ ਨਾਲ ਕੋਈ ਮਸਲਾ ਨਹੀਂ, ਹਾਂ ਨਾ ਕੋਈ ਨਿੱਜੀ ਟਿੱਪਣੀ ਆ, ਹਾਂਜੀ ਹਾਂਜੀ, ਨਾ ਗਾਂਹ ਕਰਨੀ ਆ।
ਪਰ ਗੱਲ ਇਹ ਹੈ ਨਾ ਵੀ ਜੀ ਬਹੁਤ ਬਹੁਤ ਸ਼ੁਕਰ ਜੀ, ਬਹੁਤ ਸ਼ੁਕਰੀਆ ਇਆਲੀ ਸਾਹਿਬ, ਤੁਸੀਂ ਸਮਾਂ ਕੱਢਿਆ ਆ ਔਰ ਸਾਡੇ ਨਾਲ ਗੱਲਬਾਤ ਕੀਤੀ ਆ। ਇਹ ਸੀ ਮਨਪ੍ਰੀਤ ਇਆਲੀ, ਜਿਹੜੇ ਕਿ ਦਾਖਾ ਤੋਂ ਅ, ਪਾਰਟੀ ਦੇ ਐਮਐਲਏ ਐਮਐਲਏ ਨੇ। ਜਿਵੇਂ ਉਹ ਦੱਸਦੇ ਨੇ ਵੀ ਇੱਕ ਤਾਂ ਚਲਿਆ ਗਿਆ, ਸੁੱਖੀ ਸਾਹਿਬ ਚਲੇ ਗਏ ਪਾਰਟੀ ਛੱਡ ਕੇ, ਦੋ ਐਮਐਲਏ ਬਚੇ ਨੇ ਔਰ ਜੇ ਉਹਨਾਂ ਦੇ ਵਿੱਚੋਂ ਇੱਕ ਬੋਲ ਰਿਹਾ ਆ ਔਰ ਉਹਨੇ ਆਪਣੀ ਜਵਾਨੀ ਅੱਗੇ ਲਾਈ ਆ ਉਹਨਾਂ ਦੇ ਕਹਿਣ ਦੇ ਮੁਤਾਬਕ, ਤੇ ਜੇ ਪਾਰਟੀ ਦੇ ਵਿੱਚ ਜੇ ਉਹ ਆਪਣਾ ਕੋਈ ਰਾਹ ਦੇ ਰਿਹਾ ਆ ਤਾਂ ਫਿਰ ਉਹਦੇ ਵਿੱਚ ਮਾੜੀ ਗੱਲ ਕੀ ਹੈ? ਫਿਲਹਾਲ ਮਨਪ੍ਰੀਤ ਇਆਲੀ ਦੇ ਉੱਤੇ ਸੁਖਬੀਰ ਬਾਦਲ ਦਾ ਬਹੁਤ ਵੱਡਾ ਬਿਆਨ ਹੈ ਕਿ ਗੱਦਾਰ ਦੇ ਲਈ ਪਾਰਟੀ ਦੇ ਵਿੱਚ ਜਗ੍ਹਾ ਨਹੀਂ ਹੈ। ਪਰ ਦੂਸਰੇ ਬੰਨੇ ਮਨਪ੍ਰੀਤ ਇਆਲੀ ਕਹਿੰਦੇ ਆ ਕਿ ਪਾਰਟੀ ਦੀ ਹੋਂਦ ਬਚਾਏ ਰੱਖਣਾ, ਪਾਰਟੀ ਨੂੰ ਅਰੜਾ ਸਰੜਾ ਤੇ ਕਰੜਾ ਕਰਨਾ, ਜੇ ਪਾਰਟੀ ਦੇ ਨਾਲ ਗੱਦਾਰੀ ਆ ਤੇ ਸਾਡੀ ਮਾਂ ਪਾਰਟੀ ਹੈ ਕਿਉਂਕਿ ਉਹਨੇ ਸਾਨੂੰ ਪਛਾਣ ਦਿੱਤੀ ਹੈ ਔਰ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਹਿੰਦੇ ਸਾਨੂੰ ਹੁਕਮ ਲੱਗੇ ਨੇ, ਅਸੀਂ ਉਹ ਬਿਨ ਮੰਨਾਂਗੇ। ਸੋ ਅ, ਫਿਲਹਾਲ ਇਹ ਬਹੁਤ ਵੱਡੀ ਸਟੇਟਮੈਂਟ ਆ ਉਹਨਾਂ ਦੀ। ਉਹ ਕਹਿੰਦੇ ਆ ਵੀ ਅਸੀਂ ਅ, ਜਿਹੜਾ ਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਸਾਨੂੰ ਲਾਏ ਨੇ, ਅਸੀਂ ਉਹਨਾਂ ਤੋਂ ਬਾ- ਅ, ਦੌੜ ਨਹੀਂ ਸਕਦੇ, ਭਾ- ਭਾਜੂ ਨਹੀਂ ਹੋ ਸਕਦੇ, ਭੱਜ ਨਹੀਂ ਸਕਦੇ, ਕਿਉਂਕਿ ਕਹਿੰਦੇ ਆ ਵੀ ਕੋਈ ਤਾਂ ਮੰਨਣ ਚ ਜਿਹੜਾ ਆ ਮਨਫੀ ਹੋ ਸਕਦਾ, ਪਰ ਅਸੀਂ ਆਮ ਸਿੱਖ ਹਾਂ, ਗੁਰੂ ਦੇ ਸੱਚੇ ਸਿੱਖ ਹਾਂ, ਜੋ ਹੁਕਮ ਲੱਗੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਨੂੰ ਪੂਰਾ ਕਰਾਂਗੇ ਔਰ ਅਸੀਂ ਉਸ ਕਰਕੇ ਭਰਤੀਆਂ ਕਰ ਰਹੇ ਹਾਂ, ਕਿਉਂਕਿ ਗੁਰਪ੍ਰਤਾਪ ਵਡਾਲਾ ਨੇ ਉੱਚ ਪਾਰਟੀ 'ਚ ਇਹ ਵੀ ਨੇ ਔਰ ਇਹ ਇਹ ਆ ਕਿ ਸ਼ਾਇਦ ਜਦੋਂ ਦੇ ਇਸ ਉਸ ਭਰਤੀ ਦੇ ਵਿੱਚ ਨੇ ਤੇ ਉਦੋਂ ਤੋਂ ਸ਼ਾਇਦ ਤਲਖੀਆਂ ਵੱਧ ਗਈਆਂ ਨੇ। ਔਰ ਫਿਲਹਾਲ ਬਹੁਤ ਵੱਡੀ ਖਬਰ ਹੈ ਔਰ ਇੱਕ ਵਾਰ ਫਿਰ ਤੋਂ ਮੈਂ ਜਾਂਦੇ ਜਾਂਦੇ ਸੁਖਬੀਰ ਬਾਦਲ ਦੀ ਸਟੇਟਮੈਂਟ ਸੁਣਾਉਣਾ ਤੁਹਾਨੂੰ।
ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ। ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ, ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਕੀ ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੈਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ।
ਅਕਾਲੀ ਦਲ।
ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲੇ ਉੱਪਰ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਉੱਤੇ ਇੱਕ ਮੈਂ ਦਫ਼ਤਰ ਖੋਲ ਰਿਹਾ, ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਚੌਵੀ ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ। ਜਿਸ ਦਿਨ ਦਫ਼ਤਰ ਖੋਲ ਦਿੱਤਾ ਮੈਂ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ। ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ, ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਕੀ ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ। ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੈਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ।
ਅਕਾਲੀ ਦਲ।
ਜਿਹੜੇ ਇੱਥੇ ਤਰੱਕੀ ਕਰਾਈ ਹੈ ਅਕਾਲੀ ਦਲ ਨੇ ਕੀਤੀ ਹੈ, ਉਹਦੇ ਕਰਕੇ ਬਣੇ ਆ, ਆਪਣੇ ਕਰਕੇ ਨਹੀਂ, ਆਪਣੀ ਸਿਆਣਪ ਕਰਕੇ ਨਹੀਂ। ਜਿਹੜਾ ਆਪਣੀ ਮਾਂ ਨੂੰ ਭੁੱਲ ਜਾਂਦਾ, ਆਪਣੀ ਮਾਂ ਪਾਰਟੀ ਨੂੰ ਭੁੱਲ ਜਾਂਦਾ, ਇਹ ਤੋਂ ਮਾੜਾ ਬੰਦਾ ਕੋਈ ਨਹੀਂ ਹੈ। ਇਸ ਕਰਕੇ ਮੈਂ ਆਹੀ ਬੇਨਤੀ ਕਰਨਾ, ਦਾਖੇ ਵਾਲੇ ਉੱਪਰ ਤਗੜੇ ਹੋ ਜਾਓ। ਮੈਂ ਜਲਦੀ ਪਾਰਟੀ ਦੇ ਇੱਕ ਦਫ਼ਤਰ, ਮੈਂ ਪਹਿਲੇ ਵੀ ਕਹਿ ਕੇ ਆਇਆ ਸੀ, ਆਪਾਂ ਮੁੱਲਾਂਪੁਰ ਉੱਤੇ ਮੇਨ ਰੋਡ ਉੱਤੇ ਇੱਕ ਮੈਂ ਦਫ਼ਤਰ ਖੋਲ ਰਿਹਾ, ਜਿੱਥੇ ਓਐਸਡੀ ਮੇਰਾ ਅਫਸਰ ਉੱਥੇ ਚੌਵੀ ਘੰਟੇ ਰਹੂਗਾ ਇਕੱਲੇ ਦਾਖੇ ਹਲਕੇ ਵਾਸਤੇ। ਤੁਸੀਂ ਐ ਨਾ ਸਮਝਿਓ ਤੁਹਾਨੂੰ ਕਿਸੇ ਚੀਜ਼ ਦੀ ਕਮੀ ਆਊਗੀ, ਜਿਸ ਦਿਨ ਦਫ਼ਤਰ ਖੋਲ ਦਿੱਤਾ ਮੈਂ ਪੰਦਰਾਂ ਵੀਹ ਦਿਨਾਂ ਦੇ ਅੰਦਰ ਅੰਦਰ, ਤੇ ਉਹਦੇ ਬਾਅਦ ਕੋਈ ਕੰਮ ਹੋਏ ਤੁਸੀਂ ਮੇਰੇ ਦਫ਼ਤਰ ਆ ਜਾਓ। ਤੁਸੀਂ ਆਪ ਦੇਖੋ, ਆਹ ਜਿਹੜੇ ਤੁਹਾਡੇ ਬਾਈਪਾਸ ਬਣਾਏ ਆ
ਪ੍ਰਧਾਨ ਸਾਹਿਬ, ਮਨਪ੍ਰੀਤ ਨੂੰ ਟਿਕਟ ਨਾ ਦੇ ਦਿਓ ਇੱਥੇ।
ਕੀ
ਮਨਪ੍ਰੀਤ ਇੱਥੇ ਦੁਬਾਰੇ ਟਿਕਟ ਨਾ ਦੇ ਦਿਓ।
ਯਾਰ, ਉਹ ਗਰੰਟੀ ਮੇਰੀ ਹੈ।
ਬੋਲੇ ਸੋ ਨਿਹਾਲ।
ਮਨਪ੍ਰੀਤ ਇਆਲੀ ਕੋਈ ਅਕਾਲੀ ਦਲ ਦਾ ਹੁਣ ਮੈਂਬਰ ਨਹੀਂ ਬਣ ਸਕਦਾ। ਗੱਦਾਰਾਂ ਨੂੰ ਅਸੀਂ ਨਹੀਂ ਇੱਥੇ ਰੱਖਣਾ।
ਵਾਹਿਗੁਰੂ।
ਬਸ ਤੁਸੀਂ ਮਨ ਬਣਾ ਲਓ, ਅਕਾਲੀ ਦਲ ਨੂੰ ਤਗੜਾ ਕਰਨਾ ਹੈ ਤੇ ਗੱਦਾਰਾਂ ਨੂੰ ਸਬਕ ਸਿਖਾਉਣਾ, ਜਿਹਨੇ ਆਪਣੀ ਮਾਂ ਪਾਰਟੀ ਦੇ, ਮੈਂ ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ ਨਾ, ਪਾਰਟੀ ਆਪਣੀ ਮਾਂ ਹੈ। ਅੱਜ ਉਸ ਇਨਸਾਨ ਨੂੰ ਦੇ ਨਾਂ ਬਣਿਆ ਅਕਾਲੀ ਦਲ ਕਰਕੇ ਬਣਿਆ। ਅੱਜ ਉਹ ਕਰੋੜਪਤੀ ਬਣਿਆ, ਜਿਹੜੇ ਮੈਂ ਬਾਈਪਾਸ ਕੱਢੇ ਹੈ ਉਹਨਾਂ ਕਰਕੇ ਬਣਿਆ।
ਅਕਾਲੀ ਦਲ।